ਇਹ 'ਚ ਮੀਰਾ ਦਾ ਰੋਲ ਕਰਿਆ ਧਨੀ ਰਾਮ ਨੇ।
ਅੱਛਾ।
ਮੈਂ ਡਾਕਟਰ ਦਾ ਰੋਲ ਕਰਿਆ।
ਧਨੀ ਰਾਮ ਦੱਸ ਦਈਏ ਜੀ, ਧਨੀ ਰਾਮ ਚਮਕੀਲਾ ਜੀ ਦਾ ਪਹਿਲਾ ਨਾਮ ਸੀ, ਕਿਉਂਕਿ ਜਿਹੜੇ ਦੋਸਤ ਸ਼ਾਇਦ ਨਹੀਂ ਜਾਣਦੇ ਹੋਣ ਉਹ ਕਨਫਿਊਜ਼ਨ।
ਅਸੀਂ ਇੱਕ ਦੂਜੇ ਨਾਲ ਮਿਲਦੇ ਸੀਗੇ, ਹਰ ਹਰ ਘੜੀ ਚੇਤੇ ਰੱਖਦੇ ਸੀ।
ਅੱਛਾ ਜੀ। ਸੁਭਾਅ ਕਿਵੇਂ ਦਾ ਸੀ ਚਮਕੀਲੇ ਦਾ?
ਬਹੁਤ ਵਧੀਆ ਬੰਦਾ ਸੀ, ਗੁੱਡ ਸੀਗਾ। ਇੱਧਰ ਗਾਇਆ 14 ਹਾੜ ਨੂੰ, ਮੇੜ ਤੋਂ ਗਾ ਕੇ 1:30 ਵਜੇ ਫਿਰ ਪਰਮਿੰਦਰ ਸੰਧੂ ਕੰਧ ਟਪਾਈ ਚੱਕ ਕੇ।
ਹੂੰ।
ਦੂਜੇ ਦਿਨ ਫਿਰ ਮੈਂ ਇਹਦੇ ਕੋਲ ਸਵੇਰੇ ਗਿਆ 6 ਵਜੇ। ਮੈਂ ਕਿਹਾ ਧਨੀ ਰਾਮਾ ਉੱਠ ਯਾਰ, ਮੈਂ ਤਾਂ ਵਿਆਹੁਣ ਜਾਣਾ।
ਅੱਛਾ।
ਤੇ ਜਦੋਂ ਸਿਰਹਾਣੇ ਥੱਲਿਓਂ ਕਹਿੰਦਾ ਆਹ ਕਾਗਜ਼ ਚੱਕ, ਜਦੋਂ ਕਾਗਜ਼ ਚੱਕਿਆ ਕਹਿੰਦਾ ਮੈਂ ਗਾਣਾ ਲਿਖਿਆ।
ਹੂੰ।
1:30 1:45 ਵਜੇ ਤਾਂ ਮੇਰੇ ਕੋਲ ਆਇਆ, ਕਹਿੰਦਾ ਤੇਲ ਭਾਂਬੜ ਤੇ ਪਾ ਬੈਠੀ, ਗਾਣਾ ਮੈਨੂੰ ਸੁਣਾਇਆ ਬੰਦੇ ਨੇ ਉਹ ਟਾਈਮ।
ਹੂੰ। ਉਹਦੀ।
ਆਹੋ, ਅਸੀਂ ਵੱਡਾ ਸਪੀਕਰ ਲਾ ਲਿਆ ਐਮਰਜੈਂਸੀ 'ਚ ਦਫ਼ਤਰ ਦਫ਼ਤਰ ਸਪੀਕਰ ਲਾ ਕੇ ਬਹਿ ਗਏ ਰਾਤ ਨੂੰ 1:30 ਵਜੇ ਬੱਸ ਅੱਡੇ ਕੋਲ।
ਅੱਛਾ ਜੀ। ਅੱਛਾ। ਉੱਥੇ ਬੱਸ ਅੱਡੇ ਕੋਲ।
ਰਾਤ ਨੂੰ ਪੁਲਿਸ ਵਾਲਿਆਂ ਨੇ ਸਾਰੇ ਹੀ ਚੱਕ ਲਏ, ਵਿੱਚੇ ਚਮਕੀਲਾ, ਉਹਦੇ ਇੱਕ ਸਾਂਪ ਪਾਈ ਹੋਈ ਸੀ, ਇੱਕ ਸਾਂਪ, ਇੱਕ ਕੜਾ, ਇੱਕ ਜੰਜੀਰੀ, ਉਹ ਫਿਰ ਮੈਨੂੰ ਫੜਾਈ।
ਚਮਕੀਲਾ ਵੀ। ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਚਮਕੀਲਾ ਜੀ ਦੀ ਸਮਾਧ ਤੇ ਬੈਠੇ ਆ ਪਿੰਡ ਦੁੱਗਰੀ ਲੁਧਿਆਣਾ ਵਿਖੇ। ਉਹ ਦੁੱਗਰੀ ਜਿੱਥੇ ਦੀ ਇਸ ਜਗ੍ਹਾ ਤੇ ਵੱਡਾ ਮੇਲਾ ਭਰਦਾ 8 ਮਾਰਚ ਨੂੰ। ਚਮਕੀਲੇ ਦੇ ਨਾਮ ਦੀਆਂ ਧੂਮਾਂ ਪੂਰੀ ਦੁਨੀਆ ਦੇ ਵਿੱਚ ਪਹਿਲਾਂ ਤੋਂ ਪੈ ਰਹੀਆਂ ਨੇ, ਇਸ ਤੋਂ ਸਾਰੇ ਜਾਣੂ ਹੀ ਨੇ। ਪਰ ਹੁਣ ਪਿੱਛੇ ਜੇ ਚਮਕੀਲੇ ਦੀ ਜੀਵਨੀ ਤੇ ਇੱਕ ਫਿਲਮ ਬਣੀ ਹੈ, ਜਿਸ ਦੇ ਵਿੱਚ ਪੰਜਾਬੀ ਸਿੰਗਰ ਤੇ ਅਦਾਕਾਰ Diljit Dosanjh ਨੇ ਆਪਣਾ ਰੋਲ ਨਿਭਾਇਆ, ਤੇ ਉਸ ਤੋਂ ਬਾਅਦ ਜਿਹੜੇ ਨੌਜਵਾਨ ਨੇ ਜਾਣਨਾ ਚਾਹੁੰਦੇ ਨੇ ਚਮਕੀਲਾ ਜੀ ਬਾਰੇ ਕਿ ਆਖਰ ਚਮਕੀਲਾ ਕੌਣ ਸੀ, ਕਿੱਥੋਂ ਆਇਆ ਸੀ, ਕਿਸ ਤਰ੍ਹਾਂ ਉਹਨੇ punjabi ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਤਹਿਲਕਾ ਲਿਆ ਕੇ ਰੱਖ ਦਿੱਤਾ। ਕਲਾਕਾਰੀ ਦੇ ਵਿੱਚ ਆਉਣ ਤੋਂ ਬਾਅਦ ਦੀਆਂ ਗੱਲਾਂ ਤਾਂ ਸਾਰੇ ਜਾਣਦੇ ਨੇ, ਤੁਹਾਡੇ ਸਾਹਮਣੇ ਵੀ ਕਾਫੀ ਇੰਟਰਵਿਊਜ਼ ਆਈਆਂ ਨੇ, ਪਰ ਕਲਾਕਾਰ ਤੋਂ ਬਣਨ ਤੋਂ ਪਹਿਲਾਂ ਚਮਕੀਲਾ ਕੀ ਸੀ, ਕਿੱਥੋਂ ਆਇਆ ਸੀ, ਉਹ ਤਾਂ ਦੋ ਜਣੇ ਜਾਂ ਦੱਸ ਸਕਦੇ ਨੇ, ਜਾਂ ਤਾਂ ਚਮਕੀਲਾ ਦਾ ਪਰਿਵਾਰ ਜਾਂ ਫਿਰ ਉਹ ਸੱਜਣ ਜਿਹੜੇ ਚਮਕੀਲੇ ਦੇ ਨਾਲ ਰਹੇ ਨੇ। ਸੋ ਇਹੋ ਜਿਹੇ ਇੱਕ ਸੱਜਣ ਗਿਆਨ ਸਿੰਘ ਜੀ ਅੱਜ ਸਾਡੇ ਨਾਲ ਹੋਣਗੇ, ਜਿਹੜੇ ਕਿ ਚਮਕੀਲਾ ਦੇ ਦੋਸਤ ਰਹੇ ਨੇ ਸ਼ੁਰੂ ਤੋਂ ਤੇ ਉਹਨਾਂ ਦੇ ਬਾਰੇ ਕਾਫੀ ਉਹ ਗੱਲਾਂ ਜਾਣਦੇ ਨੇ ਜਿਹੜੇ ਆਮ ਸਰੋਤੇ ਸ਼ਾਇਦ ਹਾਲੇ ਤੱਕ ਨਾ ਜਾਣਦੇ ਹੋਣ। ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਤੁਹਾਡੇ ਵੀ ਰੂਬਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੇਰਾ ਗੁਆਂਢੀ ਸੀ, ਮੇਰਾ ਘਰ ਉਹਦੇ ਸਾਹਮਣੇ ਸੀ ਚਮਕੀਲੇ ਦੇ, ਦੁਗਰੀ ਪਿੰਡ 'ਚ ਕੱਚੇ ਮਕਾਨ ਹੁੰਦੇ ਸੀ ਸਾਡੇ।
ਦੁੱਗਰੀ ਪਿੰਡ ਦੇ ਵਿੱਚ।
ਇੱਥੋਂ ਅਸੀਂ
ਕਿਹੜੀ ਉਮਰ ਤੋਂ ਮਤਲਬ ਤੁਸੀਂ ਚਮਕੀਲੇ ਨੂੰ ਜਾਣਨਾ ਸ਼ੁਰੂ ਕੀਤਾ? ਉਦੋਂ ਚਮਕੀਲਾ ਕਿੰਨੇ ਕੁ ਸਾਲ ਦਾ ਹੁੰਦਾ ਸੀ? ਤੇ
17 ਕੁ ਸਾਲ ਦੇ ਸੀ ਜਦੋਂ ਇਕੱਠੇ ਰਹਿੰਦੇ ਸੀਗੇ, ਖੇਡਦੇ ਖੂਡਦੇ ਰਹਿੰਦੇ।
ਅੱਛਾ ਜੀ।
ਇੱਕ ਕਮਾਦ ਦਾ ਕਿਆਰਾ ਨਹੀਂ ਹੁੰਦਾ ਵੱਢ ਕੇ, ਉਹਦੇ ਵਿੱਚ ਹੀ ਰੈਸਲ ਕਰ ਦਿੰਦੇ ਸੀ,
ਹੂੰ। ਕਾਹਦੀ ਜੀ?
ਆਹ ਹੀ ਗਾਉਣ ਵਜਾਉਣ ਦੀ।
ਅੱਛਾ।
ਮੈਂ ਤਾਂ ਅਨਪੜ੍ਹ ਸੀਗਾ, ਇੱਕ ਬਾਵਾ ਸੀ, ਉਹਦੀ ਡੈਥ ਹੋ ਗਈ, ਉਹ ਵੀ ਨਾਲ ਹੁੰਦਾ ਸੀ ਇਹਨਾਂ ਦੇ, ਇੱਕ ਚਰਨ ਹੁੰਦਾ ਸੀ। ਫਿਰ ਅਸੀਂ ਇੱਕ ਡਰਾਮਾ ਲਾਇਆ, ਇਹ 'ਚ ਮੀਰਾ ਦਾ ਰੋਲ ਕਰਿਆ ਧਨੀ ਰਾਮ ਨੇ, ਮੈਂ ਡਾਕਟਰ ਦਾ ਰੋਲ ਕਰਿਆ।
ਅੱਛਾ। ਧਨੀ ਰਾਮ ਦੱਸ ਦਈਏ ਜੀ, ਧਨੀ ਰਾਮ ਚਮਕੀਲਾ ਜੀ ਦਾ ਪਹਿਲਾ ਨਾਮ ਸੀ, ਕਿਉਂਕਿ ਜਿਹੜੇ ਦੋਸਤ ਸ਼ਾਇਦ ਨਹੀਂ ਜਾਣਦੇ ਹੁਣ ਉਹ ਕਨਫਿਊਜ਼ਨ ਆ ਹੁਣ ਵੀ ਧਨੀ ਰਾਮ ਕੌਣ ਆ ਗਿਆ ਵਿੱਚ।
ਹਾਂ,
ਬਾਅਦ ਦੇ ਵਿੱਚ ਕਲਾਕਾਰੀ ਲਾਈਨ ਦੇ ਵਿੱਚ ਆਉਣ ਤੋਂ ਬਾਅਦ ਉਹਨਾਂ ਦਾ ਨਾਮ ਅਮਰ ਸਿੰਘ ਚਮਕੀਲਾ ਹੋ ਗਿਆ।
ਫਿਰ ਉਹਨੇ ਮੈਨੂੰ ਸਵਾਲ ਪੁੱਛਿਆ ਵੀ ਆਪਾਂ ਅਮੀਰ ਕਿਵੇਂ ਹੋਵਾਂਗੇ?
ਹੂੰ।
ਮੈਂ ਕਿਹਾ ਹਾਂ, ਮੈਂ ਕਿਹਾ ਹਾਂ ਸਾਡੇ ਗਰੀਬ ਸੀਗੇ, ਮੈਂ ਕਿਹਾ ਅਮੀਰ ਵੀ ਹੋਵਾਂਗੇ, ਕੰਮ ਕਰਾਂਗੇ।
ਅਮੀਰ ਕਿਵੇਂ ਹੋਵਾਂਗੇ? ਅੱਛਾ, ਵੀ ਪੈਸਾ ਕਿਵੇਂ ਆਊਗਾ ਆਪਣੇ ਕੋਲ? ਹੂੰ। ਹੂੰ। ਰੱਬ ਦੇ ਰੰਗ ਨੇ।
ਹਾਂ, ਫਿਰ ਮੈਂ ਬੋਰ ਬਾਰ ਨਲਕਿਆਂ ਦੇ ਕਰਨ ਲੱਗ ਗਿਆ, ਮੇਰਾ ਚਾਰ ਪੈਸੇ ਮੈਨੂੰ ਵੀ ਆਉਣ ਲੱਗ ਗਏ। ਫਿਰ ਇਹ ਲੱਗ ਗਿਆ ਈਲੈਕਸ ਵਾਲਿਆਂ ਦੇ, ਈਲੈਕਸ ਮਸ਼ੀਨ ਨਹੀਂ ਫਲੈਟ ਬਣਦੀ, ਉਹਦੇ 'ਚ ਲੱਗਿਆ ਰਿਹਾ ਕਾਫੀ ਪੈਸੇ।
ਕਿਹਨਾਂ ਦੇ? ਹਾਂਜੀ, ਹਾਂ ਹਾਂ।
ਫਿਰ ਉਦੋਂ ਬਾਅਦ ਛਿੰਦੇ ਨਾਲ ਸੈਟਿੰਗ ਹੋ ਗਈ, ਫਿਰ ਗਾਣਾ ਆਹ ਛਿੰਦੇ ਨਾਲ ਸੈਟਿੰਗ ਹੋ ਗਈ, 100 ਰੁਪਈਆ ਪ੍ਰੋਗਰਾਮ ਦਾ ਦਿੰਦਾ ਹੁੰਦਾ ਸੀ।
ਅੱਛਾ। ਹੂੰ।
ਫਿਰ ਮੈਂ ਸਾਈਕਲ 'ਤੇ ਦੋਨੇ ਇਕੱਠੇ ਆ ਜਾਂਦੇ ਸੀ, ਸਵੇਰੇ ਆਪਦਾ ਚਲੇ ਜਾਂਦਾ ਸੀ, ਮੈਂ ਆਪਦੇ ਕੰਮ 'ਤੇ ਚਲੇ ਜਾਂਦਾ ਸੀ।
ਹੂੰ।
ਉਦੋਂ ਬਾਅਦ ਫਿਰ ਗਾਣਾ ਆਇਆ ਜਿਵੇਂ ਸਿਰੇ ਸਿਰੇ ਚੱਕੀ ਨਹੀਂ ਮੈਂ ਡਿੱਗੀ ਤਿਲਕ ਕੇ, ਫਿਰ ਇਹਦੀ ਰਾਲਟੀ ਆਈ।
ਇਹ ਛਿੰਦਾ ਜੀ ਨੇ ਗਾਇਆ ਸੀ ਹਨਾ?
ਹਾਂ, ਛਿੰਦਾ ਜੀ ਨੇ ਗਾਏ, ਫਿਰ ਇਹਦੀ ਰਾਲਟੀ ਆਈ।
ਹੂੰ।
ਫਿਰ ਕੁਦਰਤੀ ਤਕਰੀਬਨ ਛਿੰਦਾ ਤੇ ਉਹ ਬਾਹਰ ਚਲੇ ਗਏ, ਅਮਰ ਜੋ ਇਕੱਲੀ ਰਹਿ ਗਈ ਉਹ ਸੋਨੀਆ।
ਹੂੰ।
ਫਿਰ ਇਹਦੇ ਨਾਲ ਸੈੱਟ ਸ਼ੁੱਟ ਬਣਾਇਆ, ਕਸ਼ਮੀਰਾ ਸੀ ਇਹਦੇ ਘਰ ਵਾਲਾ।
ਹੂੰ।
ਫਿਰ ਅਸੀਂ ਸੋਫੇ ਸਾਫੇ ਲਿਆਂਦੇ। ਫਿਰ
ਸੋਨੀਆ ਦੇ ਘਰ ਵਾਲੀ ਸੀ ਕਸ਼ਮੀਰਾ ਸਿੰਘ।
ਕਸ਼ਮੀਰਾ ਸਿੰਘ ਸੀਗਾ। ਪਹਿਲਾ ਪ੍ਰੋਗਰਾਮ ਲਾਇਆ ਸੀ ਬਾਬਾ ਬਾਲਕ ਨਾਥ ਮੰਦਿਰ 'ਤੇ 15 ਲੁਧਿਆਣੇ 'ਚ ਹੀ, 15 ਅਗਸਤ ਨੂੰ।
ਹੂੰ। ਇੱਥੇ ਲੁਧਿਆਣੇ 'ਚ? ਅੱਛਾ, ਮਤਲਬ ਤੁਸੀਂ ਫਿਰ ਪ੍ਰੋਗਰਾਮਾਂ 'ਚ ਵੀ ਜਾਣ ਲੱਗੇ ਚਮਕੀਲੇ ਨਾਲ?
ਹਾਂ, ਮੈਂ ਬੁੱਕ ਕਰਾਇਆ ਹੰਡਿਆਇਆ ਪਿੰਡ ਕੈਂਚੀਆਂ ਨਹੀਂ ਹੰਡਿਆਇਆ, ਉੱਥੇ ਮੈਂ 5000 'ਚ ਬੁੱਕ ਕਰਾਇਆ ਬਾਹਮਣਾਂ ਦੇ।
ਹਾਂ ਹਾਂ ਹਾਂ, ਹੰਡਿਆ। ਅੱਛਾ ਜੀ।
ਉਹਨਾਂ ਦਾ ਪੋਲਟਰੀ ਫਾਰਮ ਸੀਗਾ ਬਰਨਾਲੇ ਤੋਂ ਵਿਚਾਲੇ ਹੰਡਿਆਏ ਦੇ ਵਿੱਚ।
ਹੂੰ। ਅੱਛਾ।
ਉਹ ਮੈਂ ਬੁੱਕ ਕਰਾਇਆ ਸੀ, ਮੈਂ ਨਾਲ ਵੀ ਚਲੇ ਜਾਂਦਾ ਸੀ।
ਅੱਛਾ।
ਮੈਂ ਅਸੀਂ ਦਫ਼ਤਰ ਵੀ ਇਕੱਠੇ ਬਹਿੰਦੇ ਸੀ, ਜੇ ਕੋਈ ਪ੍ਰੋਗਰਾਮ ਹੁੰਦਾ ਸੀ ਅਸੀਂ ਇੱਕ ਦੂਜੇ ਨਾਲ ਮਿਲਦੇ ਸੀਗੇ, ਹਰ ਹਰ ਘੜੀ ਚੇਤੇ ਰੱਖਦੇ ਸੀ।
ਅੱਛਾ ਜੀ। ਹੂੰ। ਅੱਛਾ ਜੀ। ਸੁਭਾਅ ਕਿਵੇਂ ਦਾ ਸੀ ਚਮਕੀਲੇ ਦਾ?
ਬਹੁਤ ਵਧੀਆ ਬੰਦਾ ਸੀ, ਗੁੱਡ ਸੀਗਾ। ਤੇ
ਵੀ ਜਿਵੇਂ ਗੀਤਾਂ 'ਚ ਸੀਗਾ, ਕਹਿੰਦੇ ਨੇ ਵੀ ਸੁਭਾਅ ਖੁੱਲ੍ਹਾ ਹੀ ਸੀ ਦਿੱਤਾ ਚੱਲਦਾ ਸੀ, ਆਮ ਬੋਲਚਾਲ 'ਚ ਵੀ ਉੱਕਣੇ ਖੁੱਲ੍ਹਾ ਸੁਭਾਅ ਸੀਗਾ?
ਹਾਂ, ਵਧੀਆ ਸੀ, ਹਰ ਇੱਕ ਨਾਲ ਵਰਤਣ ਵਾਲਾ ਬੰਦਾ ਸੀ। ਜਿਵੇਂ ਕਹਿ ਦੇਵੇ ਵੀ ਆਹ ਕੰਮ ਕਰਨਾ, ਉਹ ਕਰਦਾ ਹੀ ਸੀਗਾ।
ਇੱਕ ਤੁਸੀਂ ਨੇੜੇ ਤੋਂ ਜਾਣਦੇ ਹੋ ਚਮਕੀਲਾ ਜੀ ਨੂੰ, ਇੱਕ ਜਿਹੜੇ ਉਹਨਾਂ ਦੇ ਆਲੋਚਕ ਨੇ, ਵਿਰੋਧੀ ਨੇ, ਇਹ ਗੱਲ ਕਹਿੰਦੇ ਨੇ ਕਿ ਚਮਕੀਲੇ ਨੇ ਜੋ ਆਪਸੀ ਸਮਾਜਿਕ ਰਿਸ਼ਤੇ ਸੀ ਉਹਨਾਂ 'ਤੇ ਟੌਂਚ ਕੀਤੀ ਹੈ, ਆਪਸੀ ਰਿਸ਼ਤੇ ਖਰਾਬ ਕੀਤੇ ਨੇ ਸਮਾਜਿਕ, ਦਿਓਰ ਭਰਜਾਈ ਦਾ, ਜੇਠ ਭਰਜਾਈ ਦਾ, ਤੇ ਹੋਰ ਜੋ ਵੀ ਰਿਸ਼ਤੇ ਨੇ, ਰਿਸ਼ਤਿਆਂ ਨੂੰ ਚਮਕੀਲਾ ਆਮ ਜ਼ਿੰਦਗੀ ਦੇ ਵਿੱਚ ਕਿੰਨੀ ਕਦਰ ਕਰਦਾ ਸੀ ਰਿਸ਼ਤਿਆਂ ਦੀ, ਉਹਦੇ ਬਾਰੇ?
ਬਹੁਤ ਜ਼ਿਆਦਾ, ਬਹੁਤ ਵਧੀਆ ਕਰਦਾ ਸੀ, ਹਰ ਇੱਕ ਦੀ ਇੱਜ਼ਤ ਕਰਦਾ ਸੀ, ਹਰ ਇੱਕ ਬੁੜੀ ਨੂੰ ਵੀ ਪੁੱਛ ਲੈਂਦਾ ਸੀ ਵੀ ਤੁਸੀਂ ਠੀਕ ਠਾਕ ਹੋ। ਐ ਨਹੀਂ ਵੀ ਜਾਂ ਜੇ ਗਾਉਣ ਵਾਲਾ ਹੋਇਆ ਤਾਂ ਤੁਰਦਾ ਹੀ।
ਕਹਿ ਸਕਦੇ ਵੀ ਗੀਤ ਸਿਰਫ ਮਨੋਰੰਜਨ ਲਈ ਉਹ ਗਾਉਂਦੇ ਸੀ, ਵੀ ਆਮ ਸੋਚ ਉੱਦਾਂ ਦੀ ਨਹੀਂ ਸੀ।
ਹਾਂ, ਇਹ ਸੋਚ ਨਹੀਂ ਸੀ ਇੱਦਾਂ ਦੀ ਵੀ ਮੈਂ ਇੱਥੇ ਤੱਕ ਹੋਊਂਗਾ, ਮੁਕੱਦਰ ਨਹੀਂ ਉਹਦੇ, ਕਲਾ ਸੀ ਉਹ ਬੰਦੇ ਤਾਂ ਤਾਂ ਚਲਿਆ ਗਿਆ।
ਹੂੰ ਹੂੰ।
ਉਹ ਗਾਣਾ ਚੱਲਦਾ ਸੀ ਮਲਕੀਤ ਦਾ, ਕਹਿੰਦਾ ਉਹ ਵੀ ਸਾਡਾ ਮਲਕੀਤ ਵੀ ਦੋਸਤ ਆ, ਤੂਤ ਕਤੂਤੀਆਂ। ਮੈਂ ਕਿਹਾ ਧਨੀ ਰਾਮ ਮੈਂ ਹਾਂ ਹਾਂ, ਉਹਦਾ ਉਹ ਲੱਗਿਆ ਸੋਨੇ ਦਾ ਰਿਕਾਰਡ।
ਅੱਛਾ, ਗੋਲਡਨ ਸਟਾਰ। ਹੂੰ
ਮੈਂ ਕਿਹਾ ਧਨੀ ਰਾਮਾ ਵੀਰ ਦਾ ਗਾਣਾ ਬਹੁਤ ਚੜਿਆ ਵੀ ਸਾਡਾ ਛੋਟਾ, ਮੈਂ ਕਿਹਾ ਤੂੰ ਵੀ ਕੋਈ ਵਧੀਆ ਜਿਹਾ ਕੱਢ।
ਹੂੰ ਹੂੰ
ਫਿਰ ਉਹਨੇ ਪਹਿਲੀ ਲਾਮ ਪੜੀ, ਭੁੱਬ ਨਿਕਲ ਗਈ ਮੇਰੀ, ਫਿਰ ਇਹ ਕੱਢਿਆ ਸੀ, ਫਿਰ ਉਹ ਵੀ ਚੱਲ ਗਿਆ ਸੀ।
ਹੂੰ। ਕੀ ਜ਼ੋਰ ਗਰੀਬਾਂ ਦਾ।
ਹਾਂ ਹਾਂ, ਮਾਰੀ ਕੜਕ ਸੋਹਣਿਆ ਸਾਡੀ ਕੁੱਖੀ ਕੱਲਾਂ ਦੀ ਬੜੇ ਹੱਡ ਵੱਡਿਆਂ ਘਰਾਂ ਨਾਲ ਜੁੜ ਗਏ, ਜੁੜ ਗਏ।
ਹੂੰ। ਸਾਡੇ ਕੱਖਾਂ ਦੀ ਕੁੱਲੀ ਤੇਰੇ ਸੰਬੰਧ, ਹਾਂ, ਵੱਡਿਆਂ ਘਰਾਂ ਨਾਲ ਜੁੜ ਗਏ। ਹੂੰ
ਅੱਗ ਲੱਗ ਗਈ ਸੀਨੇ, ਮੈਂ ਹੱਸਦਿਆਂ ਹੱਸਦਿਆਂ ਕਹਿਤੀ ਮੈਂ ਬਿਮਾਰ ਹਾਂ ਇਸ ਕਰਕੇ।
ਹੂੰ। ਅੱਛਾ ਅੱਛਾ। ਤੇ ਜਦੋਂ ਚਮਕੀਲਾ ਜੀ ਤੇ ਉਹ ਕਾਲਾ ਦਿਨ ਆਉਂਦਾ ਹੈ, ਜਦੋਂ ਉਹਨਾਂ ਦਾ ਤੇ ਅਮਰਜੋਤ ਦਾ ਕਤਲ ਕੀਤਾ ਜਾਂਦਾ, ਉਸ ਸਮੇਂ ਤੁਸੀਂ ਕਿਸ ਜਗ੍ਹਾ ਤੇ ਸੀ ਤੇ ਜਦੋਂ ਤੁਹਾਡੇ ਤੱਕ ਇਹ ਖਬਰ ਪਹੁੰਚੀ ਤਾਂ ਕੀ ਤੁਹਾਡੇ ਤੇ ਬੀਤੀ, ਕੀ ਉਦੋਂ ਮਨ ਦੇ ਵਿੱਚ ਤੁਹਾਡੇ ਆਇਆ?
ਅਸੀਂ ਸ਼ਮਸ਼ਾਨ ਘਾਟ 'ਚ ਹੀ ਰਹਿੰਦੇ ਹਾਂ, ਪਹਿਲਾਂ ਵੀ ਇੱਥੇ ਹੀ ਸੇਵਾ ਕਰਦੇ ਸੀ ਅਸੀਂ, ਪਹਿਲਾਂ ਹੀ ਆ ਕੇ।
ਤੁਹਾਨੂੰ ਉਹ ਖਬਰ ਇੱਥੇ ਮਿਲੀ ਸੀ?
ਹਾਂ, ਨਹੀਂ ਘਰੋਂ ਮਿਲ ਗਈ, ਸ਼ਮਸ਼ਾਨ ਘਾਟ 'ਚ ਬਹਿੰਦੇ ਹਾਂ।
ਕਿਹਨੇ ਦੱਸੀ ਉਹੀ ਤੁਹਾਨੂੰ ਪੂਰਾ ਦੱਸੋ ਵੀ ਕਿਹਨੇ ਤੁਹਾਨੂੰ ਆ ਕੇ ਦੱਸਿਆ ਸੀ ਉਹ ਗੱਲਬਾਤ?
ਰੇਡੂਏ 'ਚ ਖਬਰ ਆਈ, ਗੱਲ ਕਰਦੇ ਕਰਦੇ ਸਾਡੇ ਕੋਲ ਵੀ ਪਹੁੰਚ ਗਈ।
ਹੂੰ
ਅਸੀਂ ਤਾਂ ਸ਼ਮਸ਼ਾਨ ਘਾਟ 'ਚ ਆ ਕੇ ਬਹਿ ਗਏ। ਅਸੀਂ ਕਾਰ ਸੇਵਾ ਕਰਦੇ 35-40 ਸਾਲ ਦੇ। ਬੂਟੇ ਬਾਟੇ ਜਿਹੜੇ ਲਾਏ ਆ ਸਾਰੇ ਮੇਰੇ ਲਾਏ ਆ। ਆਹ ਜਿਹੜਾ ਥੜਾ ਬਣਿਆ ਮੈਂ ਬਣਾਇਆ, ਜਿਹੜਾ ਆਹ ਬਣਿਆ ਹੈ।
ਹੂੰ
ਹੈਂ ਜੀ, ਇਸ ਟਾਈਮ ਜਿਹੜੇ ਵੀ ਬੂਟੇ ਨਵੇਂ ਲਾਏ ਆ, ਨਿੰਬੂ ਸੰਤਰਾ ਸਭ ਨਵੇਂ ਲਾਏ ਆ, ਬਾੜੀ ਬੂੜੀ ਇਹ ਵੀ ਆਪਾਂ ਹੀ ਲਾਏ ਹੋਏ ਨੇ।
ਹੂੰ।
ਕਾਰ ਸੇਵਾ ਕਰਦੇ ਆ ਇੱਥੇ 40 ਸਾਲ ਦੇ ਹੀ ਆਉਂਦੇ ਆ।
ਅੱਛਾ ਜੀ।
ਕਿਸੇ ਪੈ ਹਾਂ, ਉਹ ਵੀ ਆ ਜਾਂਦੇ ਸੀ, ਬੈਠਦੇ ਰਹੇ ਇੱਥੇ ਅਸੀਂ।
ਪਹਿਲਾਂ ਤਾਂ ਚਮਕੀਲਾ ਜੀ ਵੀ ਆਉਂਦੇ ਹੁੰਦੇ ਸੀ ਪਹਿਲਾਂ ਇੱਥੇ? ਮਤਲਬ ਉਹ ਯਾਦ ਨਹੀਂ ਹੋਣਾ ਵੀ ਕਦੇ ਮੇਰੀ ਵੀ ਇੱਥੇ ਸਮਾਧ ਬਣੂਗੀ।
ਨਾ ਨਾ, ਚੇਤੇ ਹੀ ਨਹੀਂ ਸੀ ਵੀ ਇੱਥੇ ਪਹੁੰਚਾਂਗੇ।
ਹੂੰ ਹੂੰ।
ਤਰੱਕੀ ਇੰਨੀ ਮਾਲਕ ਬੰਨੀ ਤਰੱਕੀ ਹੋ ਗਈ।
ਅੱਛਾ, ਮਤਲਬ ਤਰੱਕੀ ਤੋਂ ਪਹਿਲਾਂ ਆਉਂਦੇ ਹੁੰਦੇ ਸੀ ਇੱਥੇ ਸੇਵਾ ਕਰ ਰਹੇ ਸ਼ਮਸ਼ਾਨ ਘਾਟ।
ਹਾਂ ਹਾਂ, ਮੇਰੇ ਨਾਲ ਬੈਠਣੀ ਉੱਠਣੀ, ਯਾਰ ਦੋਸਤ ਇਕੱਠੇ ਸੀ, ਸਾਹਮਣੇ ਸਾਹਮਣੇ ਘਰ ਸੀ ਇੱਕ ਦੂਜੇ ਨੂੰ। ਫਿਰ ਇਹਨੇ ਗਾਣਾ ਲਿਖਿਆ, ਮੇਰੇ ਮੇਲ ਵਾਲੇ ਦਿਨ ਗਾਇਆ 14 ਹਾੜ ਨੂੰ।
ਹੂੰ।
ਮੇਲ ਤੋਂ ਗਾ ਕੇ 1:30 ਵਜੇ ਫਿਰ ਪਰਮਿੰਦਰ ਸੰਧੂ ਕੰਧ ਟਪਾਈ ਚੱਕ ਕੇ।
ਅੱਛਾ, ਕਿਉਂ?
ਇਹ ਧਰਮਸ਼ਾਲਾ 'ਚ ਹਨੇਰੀ ਆ ਗਈ ਬਹੁਤ, ਪਾੜ ਤੇ ਦਰਖਤ।
ਅੱਛਾ।
ਤੇ ਦੂਜੇ ਦਿਨ ਫਿਰ ਮੈਂ ਇਹਦੇ ਕੋਲ ਸਵੇਰੇ ਗਿਆ 6 ਕੁ ਵਜੇ। ਮੈਂ ਕਿਹਾ ਧਨੀ ਰਾਮਾ ਉੱਠ ਯਾਰ, ਮੈਂ ਤਾਂ ਵਿਆਹੁਣ ਜਾਣਾ।
ਹੂੰ।
ਉਹ ਕਹਿੰਦਾ ਸਰਾ ਮੇਰੇ ਵਿਆਹ ਦੀ ਗੱਲ ਕਰ ਰਿਹਾ।
ਤੁਹਾਡੇ ਵਿਆਹ ਦੀ ਗੱਲ ਕਰਦੇ ਹੋ? ਜਦੋਂ ਤੁਹਾਡਾ ਵਿਆਹ ਹੋਇਆ ਉਦੋਂ ਮਸ਼ਹੂਰ ਹੋ ਗਿਆ ਸੀ ਚਮਕੀਲਾ?
ਹਾਂ, ਮਸ਼ਹੂਰ ਸੀਗਾ।
ਅੱਛਾ।
ਤੇ ਜਦੋਂ ਸਰਾਣੇ ਥੱਲਿਓਂ ਕਹਿੰਦਾ ਆਹ ਕਾਗਜ਼ ਚੱਕ, ਜਦੋਂ ਕਾਗਜ਼ ਚੱਕਿਆ ਕਹਿੰਦਾ ਮੈਂ ਗਾਣਾ ਲਿਖਿਆ।
ਹੂੰ
1:30 1:45 ਵਜੇ ਤਾਂ ਮੇਰੇ ਕੋਲ ਆਇਆ, ਕਹਿੰਦਾ ਤੇਲ ਭਾਂਬੜ ਤੇ ਪਾ ਬੈਠੀ, ਗਾਣਾ ਮੈਨੂੰ ਸੁਣਾਇਆ ਬੰਦੇ ਨੇ ਉਹ ਟਾਈਮ।
ਹੂੰ।
ਝੂਠ ਝੂਠ ਜਮਾ।
ਅੱਛਾ ਅੱਛਾ, ਮਤਲਬ ਉਹ ਰਾਤ ਨੂੰ ਲਿਖਿਆ ਸੀ ਗੀਤ।
ਹਾਂ, 2 ਵਜੇ ਤੋਂ ਬਾਅਦ
ਭੈਣ ਦੇਣੇ ਦੀ ਇਹ ਤੇਲ ਭਾਂਬੜ ਤੇ ਪਾ ਬੈਠੀ।
ਇਹ ਪਾ ਬੈਠੀ, ਹਾਂ, ਮੇਰੇ ਵਿਆਹ ਨੂੰ ਲਿਖਿਆ ਸੀ ਇਹਨੇ।
ਅੱਛਾ, ਤੁਹਾਡੇ ਵਿਆਹ 'ਚ ਗਿਆ ਸੀ ਫਿਰ ਬਰਾਤ?
ਹਾਂਜੀ। ਨਹੀਂ, ਬਰਾਤ ਨਹੀਂ, ਉਹਨੇ ਉਹਦਾ ਭਈਏ ਵਾਲਾ ਪ੍ਰੋਗਰਾਮ ਸੀਗਾ।
ਅੱਛਾ, ਵੀ ਪ੍ਰੋਗਰਾਮ ਸੀ ਉੱਦਣ।
ਮੈਂ ਉੱਦਣ ਉਹਦਾ ਬੁੱਕ ਸੀ ਪ੍ਰੋਗਰਾਮ, ਫਿਰ ਸਾਈ
ਹੂੰ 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 ਹੂੰ। ਵੈਸੇ ਤਾਂ ਘਰੇ ਤਾਂ ਆਇਆ ਹੋਣਾ ਸ਼ਗਨ ਸ਼ੁਗਨ ਦੇਣ ਜਾਂ ਮਿਲਣ।
ਬੁੱਕ ਸੀ। ਹਾਂ, ਇਕੱਠੇ ਆਉਂਦੇ ਆ, ਇਕੱਠੇ ਰਹਿੰਦੇ ਸੀਗੇ, ਇਕੱਠੇ ਖਾਂਦੇ ਪੀਂਦੇ, ਜੋ ਵੀ ਕੋਈ ਖਾਣਾ, ਇੱਕ ਦੂਜੇ ਨਾਲ ਪਿਆਰ ਕਰਦੇ ਸੀ, ਲਿੰਕ ਰੱਖਦੇ ਸੀ।
ਤੁਹਾਡੇ ਸਹੁਰੇ ਵੱਲੋਂ, ਸਹੁਰੇ ਪਰਿਵਾਰ ਵੱਲੋਂ ਵੀ ਸਿਫਾਰਸ਼ਾਂ ਹੁੰਦੀਆਂ ਹੋਣਗੀਆਂ ਤੁਹਾਡੇ ਗਾਣੇ, ਯਾਰ ਚਮਕੀਲੇ ਨਾਲ ਤਾਂ ਮਿਲਾ ਦੇ।
ਨਹੀਂ, ਮੇਰਾ ਗਾਣਾ ਲਿਖਿਆ ਹੀ ਆ ਉਹਨੇ, ਪੰਜ ਭਾਈ ਬਾਪੂ ਤੇਰਾ ਰਿਸ਼ਤੇਦਾਰੀ ਭਾਰੀ, ਜਿੱਤੇ ਤੇ ਨਹੀਂ ਨਿਭਣੀ ਛੱਡਦੇ ਵੈਰ ਨੇ ਯਾਰੀ।
ਇਹ ਕਿਹਦਾ ਲਿਖਿਆ ਸੀ?
ਇਹ ਚਮਕੀਲੇ ਦਾ ਹੀ ਆ, ਮੇਰੇ ਸਾਲੇ ਪੰਜ ਨੇ ਉਹਨਾਂ ਤੇ ਲਿਖ।
ਅੱਛਾ, ਵੀ ਤੁਹਾਡੇ ਤੇ ਲਿਖਿਆ ਸੀ ਉਹ ਗੀਤ, ਪੰਜ ਭਾਈ ਇੱਕ ਬਾਪੂ ਤੇਰਾ ਰਿਸ਼ਤੇਦਾਰੀ ਭਾਰੀ।
ਹਾਂ, ਸਾਡੇ ਤੇ ਲਿਖਿਆ ਸੀ। ਤੇਰਾ ਰਿਸ਼ਤੇਦਾਰੀ ਭਾਰੀ, ਜਿੱਤੇ ਨਹੀਂ ਨਿਭਣੀ ਛੱਡਦੇ ਵੈਰ ਨੇ ਯਾਰੀ।
ਆ ਉਹੀ ਕਹਿੰਦੇ ਨੇ ਵੀ ਕਲਾਕਾਰ ਨੂੰ ਵੀ ਆਲੇ ਦੁਆਲੇ ਤੋਂ ਹੀ ਸੋਚ ਆਉਂਦੀ ਆ, ਆਈਡੀਆ ਆਉਂਦਾ।
ਆਈਡੀਆ ਲੈ ਲੈਂਦਾ ਉਹ, ਗਾਣਾ ਹੋਰ ਪਾਸੇ ਚਲਿਆ ਜਾਂਦਾ, ਗਾਣਾ ਕਿਤੇ ਹੋਰ ਚਲਿਆ ਗਿਆ, ਆਈਡੀਆ ਇੱਧਰੋਂ ਆ ਗਿਆ।
ਆਈਡੀਆ, ਹਾਂ ਹਾਂ, ਆਈਡੀਆ ਇੱਧਰ ਮਤਲਬ ਵਿੱਚ ਹੋਰ ਗੱਲਾਂ ਬਾਤਾਂ ਮਿਲਾਤੀਆਂ ਕਹਿਣਗੇ।
ਉਹ ਅਸੀਂ ਇਹਦੇ ਦੱਸ ਨਹੀਂ ਸਕਦੇ।
ਹਾਂ, ਵੀ ਆਈਡੀਆ ਲੈ ਲਿਆ ਉਧਰੋਂ,
ਹਾਂ
ਹਾਂ
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਵੀ ਇਹ ਤੁਹਾਡੇ ਤੇ ਬਣਾਇਆ ਸੀ ਗੀਤ। ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਗੱਲਬਾਤ ਹੁੰਦੀ ਸੀ ਫਿਰ ਦੱਸਦਾ।
ਮਤਲਬ ਕਿ ਲਵ ਮੈਰਿਜ ਸੀ ਤੁਹਾਡੀ?
ਨਹੀਂ, ਮੈਂ ਵਿਆਹ ਕਰਾਇਆ ਜੀ ਛੋਟੀ ਮੋੜੀ।
ਅਰੇਂਜ ਮੈਰਿਜ ਵੀ ਘਰਦਿਆਂ ਦੇ ਕਹਿਣ ਤੇ ਕਰਾਇਆ, ਵੀ ਉਹਦੇ ਚੱਲ ਇੱਕ ਆਈਡੀਆ ਲੈ ਲਿਆ ਵੀ ਚਲੋ ਤੁਹਾਡੇ ਉਹ ਬੰਦੇ ਦੇ ਦਿਮਾਗ 'ਚ, ਕਲਾਕਾਰ ਦਾ ਤਾਂ ਕਹਿੰਦੇ ਦਿਮਾਗ 24 ਘੰਟੇ ਚੱਲਦਾ ਰਹਿੰਦਾ।
ਹਾਂ ਹਾਂ, ਹਾਂਜੀ ਹਾਂਜੀ। ਹਾਂ, ਬਿਲਕੁਲ ਬਿਲਕੁਲ, ਮਿੰਟ ਲਾਉਂਦਾ ਉਹ ਤਾਂ, ਮਿੰਟ 'ਚ ਹੀ ਗਾਣਾ ਬਣਾਤਾ ਉਹਨੇ।
ਅੱਛਾ ਜੀ, ਉਦੋਂ ਵੀ ਲਿਖ ਦਿੰਦਾ।
ਹਾਂ,
ਪੜ੍ਹਿਆ ਕਿੰਨਾ ਹੋਇਆ ਸੀ ਚਮਕੀਲਾ?
ਅੱਠ ਸੱਤ ਅੱਠ ਕੱਪੜੇ ਆਇਆ ਸੀ ਮੇਰੇ ਹਿਸਾਬ ਨਾਲ।
ਦਿਮਾਗ ਦੇਖ ਲਓ ਤਾਂ ਵੀ
ਹਾਂ, ਬਹੁਤ ਤਕੜਾ ਦਿਮਾਗ ਸੀ, ਸੋਹਣਾ
ਕਲਾਕਾਰੀ ਉਹੀ ਜਿਵੇਂ ਤੁਸੀਂ ਕਿਹਾ ਸੀਗਾ ਵੀ ਇਹ ਪ੍ਰਮਾਤਮਾ ਵੱਲੋਂ ਹੀ ਦੇਣ ਹੁੰਦੀ ਹੈ, ਗੋਡ ਗਿਫਟ ਹੈ।
ਹਾਂ, ਉਹ ਤਾਂ ਕੁਦਰਤੀ ਗੋਡ ਗਿਫਟ ਹੈ, ਗੋਡ ਗਿਫਟ ਹੈ।
ਇਹ ਕੋਈ ਐ ਨਹੀਂ ਹੁੰਦਾ ਵੀ ਪੜ੍ਹੇ ਲਿਖੇ ਨਾਲ ਹੀ ਕਲਾਕਾਰੀ ਆਉਣੀ ਹੈ, ਜਿਹਨੂੰ ਪ੍ਰਮਾਤਮਾ ਨੇ ਬਖਸ਼ ਕਰ ਦੇਣੀ ਹੈ।
ਨਾ ਫਿਰ ਜਦ ਅਮੀਰ ਹੋ ਗਿਆ ਸੀ, ਉਹ ਵੀ ਦੱਸੀ, ਜਦ ਪੈਸੇ ਤੈਨੂੰ ਕਹਿੰਦਾ
ਹੈ। ਕਹਿੰਦਾ ਸੀ, ਮੈਨੂੰ ਕਹਿੰਦਾ ਸੀ, ਤੂੰ ਬੋਰ ਬਾਰ ਕਰਦਾ, 5 8-10 ਲੱਖ ਮੇਰੇ ਤੋਂ ਲੈ ਲਾ, ਮੇਰੇ ਭਾਈਆਂ ਨੂੰ ਨਾਲ ਲਾ ਕੇ ਬੋਰ ਬਾਰ ਕਰੀ ਚੱਲੋ। ਫਿਰ ਇਹਨਾਂ ਨੇ ਰਾਏ ਨਹੀਂ ਦਿੱਤੀ, ਇਹ ਕਹਿੰਦੇ ਸਾਨੂੰ ਕੀ ਲੋੜ ਆ, ਉਹਨੇ ਫਿਰ ਆਪਾਂ ਪੈਸੇ ਹੀ ਨਹੀਂ ਲਏ।
ਅੱਛਾ ਅੱਛਾ ਜੀ, ਮਤਲਬ ਤੁਹਾਨੂੰ ਕਹਿੰਦੇ ਸੀ ਜਦੋਂ ਪੈਸਾ ਆ ਗਿਆ ਸੀ ਵੀ 8-10
ਹਾਂ
ਅਮੀਰ ਹੋ ਗਿਆ, ਹਾਂ ਅਮੀਰ ਹੋ ਗਿਆ ਸੀ।
ਲੱਖ ਬਹੁਤ ਹੋਣਾ ਜੀ ਉਹ ਟਾਈਮ।
ਹਾਂ, ਕਹਿੰਦੇ 8-10 ਲੱਖ ਮੇਰੇ ਤੋਂ ਲੈ ਲਾ, ਬੋਰ ਬਾਰ ਪਾ ਲਾ ਇਹਨਾਂ ਨੂੰ ਦੋਨਾਂ ਨੂੰ।
8-10 ਲੱਖ ਤਾਂ ਮੈਂ ਕਹਿੰਦਾ ਅੱਜ ਦੇ 50-70 ਲੱਖ ਦੇ ਬਰਾਬਰ ਹੋਊਗਾ ਅੱਜ ਦੇ।
ਕਰੋੜ ਦੇ ਹਿਸਾਬ ਨਾਲ ਹੀ ਹੋਊਗਾ।
ਹਾਂ, ਹੋਊਗਾ ਜੀ, ਹੋਊਗਾ।
ਹਾਂ,
ਕਿਉਂਕਿ 8-8 ਹਜ਼ਾਰ ਤਾਂ ਤੁਸੀਂ ਦੱਸਿਓ ਪ੍ਰੋਗਰਾਮ ਦਾ ਵੀ ਉਹ 8000 ਜਿਹੜੇ ਅੱਜ ਦੇ 15 ਲੱਖ ਲੈਂਦੇ ਨੇ ਕਲਾਕਾਰ, ਉਹ 8000 ਉਹਦੇ ਬਰਾਬਰ ਹੋ ਗਿਆ।
3500।
ਇਹਦੇ ਗਾਣੇ ਆ, ਲੋਕ ਕਹਿੰਦੇ ਆ ਮੀਡੀਆ ਵਾਲੇ ਖੋਜੀ ਬੰਦੇ ਹੋ ਤੁਸੀਂ, ਇਹਦੇ 99 ਗੀਤ ਸੀ।
ਹੂੰ
ਕੇ ਦੀਪ ਦੇ 70 ਜਾਂ 80 ਗਾਣੇ ਸੀ। ਹਾਲੇ ਕੇ ਦੀਪ ਸਾਡੇ ਜਗਮੋਹਨ ਕੌਰ ਉਹ ਉਦੋਂ ਪਹਿਲਾਂ ਦੇ ਨੇ, 10-15 ਸਾਲ ਪਹਿਲਾਂ ਗਾਉਂਦੇ ਸੀ।
ਹੂੰ
ਮਤਲਬ ਕਹਿੰਦਾ ਉਹਨਾਂ ਦੀਆਂ ਗੱਲਾਂ ਵਿਕੀਆਂ ਨੇ ਬਹੁਤ, ਹਾਸੇ ਖੇਡੇ ਦੀਆਂ। ਇਹਦੇ 99 ਗੀਤ ਸੀਗੇ ਤੇ 100 ਪੂਰਾ ਨਹੀਂ ਹੋਇਆ।
ਹੂੰ।
100 ਪੂਰਾ ਹੋ ਜਾਂਦਾ ਫਿਰ ਕੀ ਪਤਾ ਕੀ ਹੋਣਾ ਸੀ ਇਹਨੇ।
ਇਹ ਵੀ ਗੱਲ ਵੱਡੀ ਗੱਲ ਹੈ।
ਠੀਕ ਹੈ ਜੀ।
ਇਹ ਮਤਲਬ ਕੋਈ ਗੀਤ ਲਿਖੇ ਵੇ ਵੀ ਰਹਿ ਗਏ ਸੀ ਉਹ ਚਮਕੀਲੇ ਤੋਂ ਬਾਅਦ ਜਿਹੜੇ ਉਹਨੇ ਨਾ ਗਾਏ ਹੋਣ?
ਕੁਛ ਰਹਿੰਦੇ ਸੀਗੇ।
ਫਿਰ ਉਹ ਦੇਤੇ ਕਿਸੇ ਨੂੰ ਕਿ ਰੱਖੇ ਨੇ ਘਰਦਿਆਂ ਨੇ ਸਾਂਭ ਕੇ?
ਵਿੱਚ ਹੀ ਪਿਆ। ਕੁੱਟੀ ਵੇ ਮੈਂ ਕਰਾਂ ਸੁੱਚੇ ਨੰਗ ਨੇ, ਮੇਰੀ ਰੋਜ਼ ਜੁੱਤੀ ਨਾ ਸਹਿੰਦੀ, ਕਹਿੰਦੀ ਮਲੰਗ ਨੇ, ਕਾਫੀ ਕੁਛ ਸੀ ਇਹ ਗਾਣੇ 'ਚ, ਉਹਨੇ ਗੀਤ ਹੀ ਨਹੀਂ ਹੋਇਆ ਸੀ ਉਹ।
ਨਹੀਂ, ਕੋਈ ਗੀਤ ਹਜੇ ਵੀ ਹੈਗੇ ਚਮਕੀਲੇ ਜਿਹੜੇ ਮਤਲਬ ਕਿਸੇ ਨੇ ਗਾਏ ਨਾ ਹੋਣ, ਲਿਖੇ ਪਏ ਹੋਣ, ਵੀ ਘਰਦਿਆਂ ਨੇ ਸਾਂਭ ਕੇ ਰੱਖ ਲਏ ਵੀ ਇਹ ਸਾਡੇ ਆਖਰੀ ਨਿਸ਼ਾਨੀ ਹੈ?
ਇਹ ਨਹੀਂ ਪਤਾ ਸਕਦਾ ਜੀ।
ਅੱਛਾ, ਵੀ ਇਹ ਨਹੀਂ ਗੱਲ ਦੱਸੀ, ਕਿਉਂਕਿ ਤੁਹਾਡੀ ਤਾਂ ਉਹਨਾਂ ਨਾਲ ਯਾਰੀ ਸੀ ਜਦੋਂ ਬੰਦਾ ਹੀ ਚਲਿਆ ਗਿਆ।
ਹਾਂ, ਬੰਦਾ ਹੀ ਚਲਿਆ ਗਿਆ। ਨਾਲੇ ਸਾਡਾ ਇਹ ਸੀ, ਮੇਰਾ ਅੱਡ ਬਿਜ਼ਨਸ ਸੀ, ਉਹਦਾ ਅੱਡ ਸੀ ਕੰਮ।
ਹੂੰ।
ਇਕੱਠੇ ਕਿਤੇ ਟਾਈਮ ਆਉਣਾ, ਨਵਾਂ ਗਾਣਾ ਆਉਣਾ, ਜਦ ਮੈਂ ਚਤਰੰਗੀ ਘੱਗੀਆਂ ਘਟਾਰਾਂ ਪਾਈਆਂ ਬੈਲੀਆਂ ਨੇ ਬੈਲ,
ਨਹੀਂ, 4 ਵਜੇ ਰਾਤ ਦੇ
ਹੂੰ।
ਸਾਨੂੰ ਸਾਰਿਆਂ ਨੂੰ ਫੜ ਲਿਆ ਸੀ ਸੱਤਾ।
ਕੁੜਤੀ ਛੱਤ ਰੰਗ ਦੀ।
ਆਹੋ, ਅਸੀਂ ਵੱਡਾ ਸਪੀਕਰ ਲਾ ਲਿਆ ਐਮਰਜੈਂਸੀ 'ਚ, ਦਫ਼ਤਰ ਦਫ਼ਤਰ ਸਪੀਕਰ ਲਾ ਕੇ ਬਹਿ ਗਏ ਰਾਤ ਨੂੰ 1:30 ਵਜੇ ਬੱਸ ਅੱਡੇ ਕੋਲ।
ਅੱਛਾ ਜੀ, ਅੱਛਾ। ਉੱਥੇ ਬੱਸ ਅੱਡੇ ਕੋਲ।
ਰਾਤ ਨੂੰ ਪੁਲਿਸ ਵਾਲਿਆਂ ਨੇ ਸਾਰੇ ਹੀ ਚੱਕ ਲਏ।
ਚਮਕੀਲਾ ਵੀ।
ਵਿੱਚੇ ਚਮਕੀਲਾ, ਉਹਦੇ ਇੱਕ ਸਾਂਪ ਪਾਈ ਹੋਈ ਸੀ,
ਐ ਜੱਗ ਜੁਗ ਵੀ ਖੁੱਲ ਜਾਂਦੀ ਆ।
ਹੂੰ।
ਇੱਕ ਸਾਂਪ, ਇੱਕ ਕੜਾ, ਇੱਕ ਜੰਜੀਰੀ। ਉਹ ਫਿਰ ਮੈਨੂੰ ਫੜਾਈ।
ਹਾਂ, ਜੇ ਆਵਾਜ਼ ਦੇ ਜੂਗੀ ਤੇ ਜੇ ਅੱਜ ਕਿਤੇ ਦਿਨੇ ਹੁੰਦੀ ਮੈਂ ਤਾਂ ਨਹੀਂ ਸੀ।
ਉਹ ਮੈਨੂੰ ਫੜਾ ਕੇ ਮੈਨੂੰ ਇਕੱਲੇ ਨਹੀਂ ਛੱਡਿਆ ਕਿ ਮੇਰਾ ਕੇਸ ਚੱਲਦਾ ਸੀ ਦੁੱਲਾਪੁਰ ਬਸਤੀ ਦੇ ਇੱਕ ਪਲਾਟ ਦਾ, ਉਹ
ਚੱਲ ਇੰਟਰਵਿਊ ਤਾਂ ਆਈ
ਹੂੰ।
ਉਹਨਾਂ ਕੋਲੇ ਸੀ।
ਜਾਂਦੀ ਆ, ਪਤਾ ਨਹੀਂ ਹੋਰ
ਉਹ ਕਹਿੰਦਾ ਗਿਆਨ ਤੂੰ ਕਿੱਥੇ? ਮੈਂ ਕਿਹਾ ਮੇਰੇ ਪਿੰਡ ਦਾ।
ਹੂੰ।
ਫਿਰ ਤੜਕੇ ਨੂੰ
ਹੂੰ।
ਹੋਰ ਜੀ ਠੀਕ ਠਾਕ
4 ਵਜੇ ਕੀ ਕਿਹੜਾ ਵਾ
ਆ। ਮੈਂ ਇੱਥੇ ਇੰਟਰਵਿਊ ਚੱਲਦੀ ਆ।
ਸਦੀਕ, ਉਹ ਇੰਚਾਰਜ ਸੀਗਾ ਇਹਨਾਂ ਦਾ ਯੂਨੀਅਨ ਦਾ।
ਹੂੰ।
ਫਿਰ ਉਹਨੇ ਛਡਾ ਛੜੂ ਤੇ ਸੀ।
ਹੂੰ।
ਫਿਰ 8 ਕੁ ਵਜੇ ਦੁੱਗਰੀ ਪਿੰਡ ਆ ਗਏ ਸੀ।
ਅੱਛਾ, ਵੀ ਚਮਕੀਲਾ ਅਰੈਸਟ ਕਰ ਲਿਆ ਸੀ ਰਾਤ ਨੂੰ ਗੀਤ ਵਜਾਉਣ ਕਰਕੇ?
ਹਾਂ ਹਾਂ, ਐਮਰਜੈਂਸੀ ਗਾ ਨਹੀਂ ਸਕਦੇ, ਬੜਾ ਸਪੀਕਰ ਲਾ ਲਿਆ ਸੀ ਰੋਡ ਤੇ।
ਐਮਰਜੈਂਸੀ ਲੱਗੀ ਹੋਈ ਸੀ ਜਦੋਂ। ਠੀਕ ਆ, ਠੀਕ ਆ, ਮੈਂ ਹੁਣ ਸਮਝਿਆ ਤੁਹਾਡੀ ਗੱਲ।
ਹਾਂ, ਉਹ ਜਦੋਂ ਗੀਤ ਗਾਇਆ। ਹਾਂ
ਜਦੋਂ ਐਮਰਜੈਂਸੀ ਇੰਦਰਾ ਗਾਂਧੀ ਨੇ ਲਾਈ ਸੀ ਦੇਸ਼ 'ਚ ਉਦੋਂ।
ਹਾਂ, ਅਸੀਂ ਬਾਹਰ ਬੜਾ ਰੇਡੂਆ ਲਾ ਲਿਆ ਸੀ ਉੱਦਣ ਆਏ।
ਵੀ ਉਹੀ ਹਾਲਾਤ ਸਮਝ ਸਕਦੇ ਜਿਵੇਂ ਹੁਣ ਕਰੋਨਾ 'ਚ ਬੰਦ ਸੀ ਸਾਰਾ ਕੁਝ, ਵੀ ਉਹ ਸਮਾਂ ਸਾਰੇ ਸ਼ਾਂਤੀ ਦੇ ਉਹ ਗੀਤ ਲਾ ਕੇ ਬੈਠੇ ਰਾਤ ਨੂੰ।
ਹਾਂ, ਅਸੀਂ ਗੀਤ ਲਾ ਕੇ ਬੈਠੇ ਹੀ, ਫੜਨੇ ਹੀ ਸੀ ਸਾਨੂੰ ਸਾਡੇ ਚਿੱਤ।
ਮਤਲਬ ਪੰਗੇ ਪੂਰੇ ਲੈਂਦਾ ਰਿਹਾ ਚਮਕੀਲਾ।
ਹਾਂ, ਖੁਸ਼ੀ ਮਨਾਈ ਅਸੀਂ।
ਤੁਸੀਂ ਤਾਂ ਗਾਣਿਆਂ 'ਚ ਪੰਗੇ ਲੈ ਲਏ, ਗਾਣਿਆਂ 'ਚ ਵੀ ਪੰਗੇ ਲਏ ਹੋਏ ਆ।
ਸਹੀ
ਇਹੋ ਜਿਹੇ ਟੇਢੇ ਵਿੰਗੇ ਕਿਹੜਾ ਗਾਲੂ? ਹੁਣ ਹਿੰਦੀ 'ਚ ਫਿਲਮ ਬਣੀ ਆ, ਹਿੰਦੀ 'ਚ ਗਾਣੇ ਗਾ ਨਹੀਂ ਸਕਦੇ।
ਸਹੀ ਗੱਲ। ਹਾਂ, ਨਹੀਂ ਗਾ ਸਕਦੇ।
ਸਾਡੇ ਪੰਜਾਬੀ ਬੰਦੇ ਨਹੀਂ ਗਾ ਸਕਦੇ ਕਲਾਕਾਰ, ਉਹਨਾਂ ਨੂੰ ਔਖਾ ਗਾਉਣਾ।
ਨਹੀਂ ਗਾ।
ਇਹ ਆ ਵੀ ਉਹਨੇ ਗੀਤਾਂ 'ਚ ਹੀ ਪੰਗੇ ਪਾਤੇ ਸੀਗੇ ਤੇ ਊਂ ਵੀ ਊਂ ਪੰਗਾ ਨਹੀਂ ਪਾਇਆ ਕਿਸੇ ਨੇ, ਲੜਿਆ ਪਿੜਿਆ ਨਹੀਂ।
ਹਾਂ। ਇੱਕ ਗੱਲ ਤੁਹਾਡੇ ਤੋਂ ਸਵਾਲ ਰਹਿ ਗਿਆ ਜੀ, ਵੀ ਜਿਹੜੇ ਧਾਰਮਿਕ ਗੀਤ ਚਮਕੀਲਾ ਜੀ ਨੇ ਗਾਏ ਨੇ, ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਪਾਣੀ ਦਿਆ ਬੁਲਬੁਲਿਆ ਕੀ ਮਨਿਆਦਾਂ ਤੇਰੀਆਂ, ਇਹ ਗੀਤ ਉਹਨਾਂ ਨੇ ਉਸ ਸਮੇਂ ਕਿਸੇ ਦਬਾਅ ਤੋਂ ਬਾਅਦ ਗਾਏ ਸੀ ਕਿ ਆਪਣੀ ਖੁਸ਼ੀ ਨਾਲ ਵੀ ਪਹਿਲਾਂ ਗਾਏ ਨੇ?
ਉਹਨੇ ਦਬਾਅ ਤੋਂ ਮਾਹੌਲ ਹੀ ਐਸਾ ਸੀ। ਹੁਣ ਜਿਵੇਂ ਖਾੜਕੂ ਦਾ ਜ਼ਮਾਨਾ ਸੀ, ਉਹ ਵੀ ਸੁਣਦੇ ਸੀ ਗਾਣੇ ਉਹਦੇ।
ਹੂੰ।
ਇਹ ਤਾਂ ਕੋਈ ਨਕਲੀ ਬੰਦੇ ਸੀਗੇ ਤੇ ਉਹਨਾਂ ਦਾ ਕੰਮ ਤਾਂ ਹੈ ਨਹੀਂ।
ਹੂੰ। ਉਹ ਕਹਿੰਦੇ ਉਹਨਾਂ ਨਾਲ ਤਾਂ ਗੱਲਬਾਤ ਹੋ ਗਈ ਸੀ, ਉਹਨਾਂ ਨੇ ਮਤਲਬ ਕਹਿਤਾ ਸੀ ਵੀ ਸਾਡੇ ਵੱਲੋਂ ਨਹੀਂ ਤੈਨੂੰ ਕੋਈ ਤੰਗ ਕਰੂਗਾ।
ਹਾਂ, ਉਹ ਨਹੀਂ, ਉਹ ਐ ਫਿਰ ਗੀਤ ਉਹਨੇ ਗਾਏ ਆ ਧਾਰਮਿਕ, ਪਹਿਲਾਂ ਵੀ ਗਾਉਂਦਾ ਸੀਗਾ। ਫਿਰ ਜਦ ਇਹ ਗਾਏ ਆ ਗੀਤ, ਉਹ ਗੀਤਾਂ ਨਾਲ ਫਿਰ ਇੱਕ
ਉਹ ਕਹਿੰਦੇ ਦੂਏ ਗੀਤਾਂ ਤੋਂ ਵੀ ਵੱਧ ਚੜ੍ਹਾਈ ਹੋ ਗਈ ਸੀ ਧਾਰਮਿਕ ਗੀਤਾਂ ਦੀ।
ਉਹੀ ਹੈ ਜਿਵੇਂ ਖਰਾਬ ਤੇ ਆਪਾਂ ਕੱਟ ਲਾਉਂਦੇ ਆ ਇੱਕ ਲੋਹੇ ਨੂੰ, ਮੋਟਾ ਕੱਟ ਲਾਤਾ, ਉਦੋਂ ਬਾਅਦ ਫਿਰ ਇੱਕ ਪਾਲਿਸ਼ ਕੱਟ ਹੁੰਦਾ।
ਹੂੰ। ਹੂੰ।
ਚਮਕਾਉਣ ਵਾਸਤੇ। ਉਹ ਜਾਣੀ ਉਹ ਦੁਨੀਆ ਉਹਨੇ ਫਿਰ ਜੋ ਉਹ ਸੀਗਾ ਗਾਣਿਆਂ ਦਾ ਲੋਕਾਂ ਦੇ ਵਿੱਚ ਉਹ ਨਿਕਲ ਗਿਆ ਸੀ। ਫਿਰ ਉਹ ਧਾਰਮਿਕ ਗੀਤ ਉਹਨਾਂ ਲੋਕਾਂ ਦੇ ਦਿਲ 'ਚ ਵਸ ਗਏ।
ਕੀ ਕਹਿਣ ਲੱਗੇ ਸੀ ਤੁਸੀਂ?
ਮੈਂ ਕਿਹਾ ਜਦੋਂ ਧਰਮ ਗੀਤ ਆਇਆ, ਮੱਥਾ ਟੇਕ ਆਂਦਾ ਸੀ ਨੇ ਅੰਮ੍ਰਿਤਸਰ ਦਰਬਾਰ ਸਾਹਿਬ 'ਚ।
ਅੱਛਾ, ਦਰਬਾਰ ਸਾਹਿਬ।
ਉਹਨੂੰ ਕੋਈ ਡਰ ਡੁਰ ਨਹੀਂ ਸੀਗਾ ਵੀ ਮੈਨੂੰ ਕੋਈ ਖਾੜਕੂਆਂ ਬੰਨੀ। ਉਹ ਕਹਿੰਦੇ ਵਧੀਆ ਗੀਤ ਧਰਮ ਕੀ ਗਾਈ ਚੱਲ।
ਅੱਛਾ ਜੀ।
ਹਾਂ, ਉਹ ਇਹ ਭਰੋਸਾ।
ਤੁਹਾਡੇ ਕੋਲ ਕਦੇ ਗੱਲਬਾਤ ਕੀਤੀ ਸੀ ਚਮਕੀਲੇ ਨੇ ਵੀ ਮੈਨੂੰ ਇਹ ਧਮਕੀਆਂ ਆਉਂਦੀਆਂ ਨੇ?
ਹਾਂ ਹਾਂ, ਬਿਲਕੁਲ ਕਰੀ ਸੀ।
ਅੱਛਾ, ਕੀ ਕਹਿੰਦੇ ਸੀ?
ਹਾਂ, ਕਹਿੰਦਾ ਜੇ ਸਾਡੀ ਲਿਖੀ ਹੈ, ਜਿਹੜੀ ਗੋਲੀ ਸਾਡੇ ਲੱਗਣੀ ਉਹੀ ਲੱਗੂਗੀ। ਉਹ ਤਾਂ ਉਹਨੇ ਸਟੇਜ ਤੇ ਵੀ ਕਹਿਤਾ ਸੀ ਮਿਲਰਗੰਜ, ਕਹਿੰਦਾ ਜਿਹੜੀ ਗੋਲੀ ਬਣੀ ਹੈ ਮੇਰੇ ਲੱਗਣ ਨੂੰ ਮੇਰੇ ਹੀ ਲੱਗਣੀ ਹੈ।
ਅੱਛਾ, ਕੀ? ਹੂੰ, ਮਤਲਬ ਬੇਖੌਫ ਬੰਦਾ ਸੀ।
ਹਾਂ, ਬਿਲਕੁਲ ਸਹੀ ਗੱਲ ਹੈ।
ਕੋਈ ਸਿਕਿਉਰਿਟੀ ਵਗੈਰਾ ਵੀ ਰੱਖਦਾ ਹੁੰਦਾ ਸੀ ਨਾਲ?
ਨਾ ਨਾ, ਕੋਈ ਸਿਕਿਉਰਿਟੀ ਨਹੀਂ, ਆਏ ਬਹਿ ਕੇ ਕਾਰ 'ਚ ਚਲੋ ਬਈ।
ਅੱਛਾ ਜੀ।
ਹਾਂ, ਕੋਈ ਸਿਕਿਉਰਿਟੀ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਨਾ ਕੋਈ ਪਿਸਟਲ, ਨਾ ਕੁਛ ਹੋਰ, ਨਾ ਕਿਰਪਾਨ, ਨਾ ਖਾਲੀ ਸਾਦਾ ਸਿੱਧਾ ਹੀ ਸੀ ਜਿਵੇਂ ਆਪਾਂ ਬੈਠੇ ਆ, ਜਾਣਾ ਉਹਨੇ ਬਸ, ਕੋਈ ਦਿਲ 'ਚ ਹੈ ਹੀ ਨਹੀਂ ਸੀ ਬਾਕੀ।
ਹੂੰ। ਯਾਦ ਤਾਂ ਹੁਣ ਵੀ ਆਉਂਦੀ ਹੋਵੇ, ਚਿਹਰਾ ਘੁੰਮਦਾ ਹੋਊ ਅੱਖਾਂ ਮੂਹਰੇ।
ਹਾਂ, ਬਹੁਤ ਕੁਦਰਤ ਦੇ ਰੰਗ ਨੇ, ਜਿੰਨੀ ਲਿਖਿਆ ਆ, ਕਹਿੰਦਾ ਭੁੰਜੇ ਨਾਨਕਾ ਚੜੀ ਰਹੇ ਦਿਨ ਰਾਤ।
ਲੋਕ ਗੱਲਾਂ ਹੁਣ ਵੀ ਪੁੱਛਦੇ ਨੇ ਕਿਉਂਕਿ ਦੋਸਤਾਂ ਦੇ ਵਿੱਚ ਚਮਕੀਲੇ ਦੀਆਂ।
ਹਾਂ ਹਾਂ, ਜਿਵੇਂ ਤੁਸੀਂ ਇੰਟਰਵਿਊ ਪੁੱਛਦੇ ਹੋ, ਕੋਈ ਪੁੱਛਦੇ ਨੇ ਪਿੰਡ ਤਾਂ ਹੁਣ ਕਿਹਨੇ ਪੁੱਛਣਾ, ਸਾਰਿਆਂ ਨੂੰ ਹਾਲ ਦਾ ਪਤਾ ਹੀ ਹੈ।
ਹੂੰ, ਪਤਾ ਹੀ ਹੈ।
ਜਿਹੜਾ ਬਾਹਰੋਂ ਆਉਂਦਾ ਉਹਨੂੰ ਦੱਸ ਦਈਦਾ, ਭਰਾਵੋ ਇੱਦਾਂ ਕਰਕੇ ਹੋਇਆ ਸੀਗਾ ਜੀ, ਝੂਠ ਭੋਰਾ ਨਹੀਂ ਬੋਲਦੇ ਅਸੀਂ।
ਹੂੰ।
ਬਸ ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਗਿਆਨ ਸਿੰਘ ਜੀ, ਜੋ ਕਿ ਚਮਕੀਲਾ ਜੀ ਦੇ ਬਚਪਨ ਦੇ ਦੋਸਤ ਕਹਿ ਸਕਦੇ ਹਾਂ, ਜਿਨ੍ਹਾਂ ਨੇ ਖਾਸ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਸੋ ਫਿਲਹਾਲ ਹੁਣ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ ਕਿਸੇ ਹੋਰ ਅਪਡੇਟ ਦੇ ਨਾਲ। ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਚਮਕੀਲਾ ਫਿਲਮ ਤੁਹਾਨੂੰ ਕਿਵੇਂ ਲੱਗੀ, ਦਿਲਜੀਤ ਦੋਸਾਂਝ ਦਾ ਕੰਮ ਕਿਵੇਂ ਲੱਗਿਆ ਤੇ ਚਮਕੀਲੇ ਦਾ ਕਿਹੜਾ ਗੀਤ ਤੁਹਾਨੂੰ ਜ਼ਿਆਦਾ ਪਸੰਦ ਆ, ਕਿਉਂਕਿ ਧਾਰਮਿਕ ਗੀਤ ਵੀ ਗਾਏ ਨੇ, ਹੋਰ ਜੋਨਰ ਦੇ ਵੀ ਗਾਏ ਨੇ, ਕਿਹੜਾ ਤੁਹਾਨੂੰ ਵਧੀਆ ਲੱਗਿਆ ਉਹ ਵੀ ਜ਼ਰੂਰ ਕਮੈਂਟਾਂ ਦੇ ਵਿੱਚ ਦੋ ਸ਼ਬਦ ਲਿਖਣਾ। ਸੋ ਮਿਲਾਂਗੇ ਜਲਦ, ਦਿਓ ਇਜਾਜ਼ਤ, ਧੰਨਵਾਦ।